ਆ ਗਏ, ਆ ਗਏ, ਆ ਗਏ। ਆ ਹੈਗੀ ਆ। ਅਗਲਾ ਥੋੜਾ ਹੀ ਬੜੀ।
ਜੀ ਹਰਦੀਪ ਜੀ, ਅੱਜ ਜਿਹੜਾ ਜਲ ਦੀ ਸੇਵਾ ਕੀਤੀ ਜਾ ਰਹੀ, ਕੀ ਕਹਿਣਾ ਚਾਹੋਗੇ?
ਜੀ, ਮਾਰਕੀਟ ਕਮੇਟੀ ਦੇ ਸਮੂਹ ਸਟਾਫ ਵੱਲੋਂ ਅਤੇ ਆੜ੍ਹਤੀ ਐਸੋਸੀਏਸ਼ਨ ਵੱਲੋਂ ਰਲ ਕੇ ਸਾਡੇ ਵੱਲੋਂ ਗੁਰੂ ਅਰਜਨ ਦੇਵ ਜੀ ਸ਼ਹੀਦੀ ਦਿਹਾੜੇ ਤੇ ਗਰਮੀ ਨੂੰ ਮੁੱਖ ਰੱਖਦੇ ਹੋਏ ਤੇ ਪਾਣੀ ਦੀ ਠੰਡੀ ਛਬੀਲ ਲਗਾਈ ਗਈ ਸਾਡੇ ਵੱਲੋਂ।
ਕੀ ਕਹਿਣਾ ਚਾਹੋਗੇ?
ਤੇ ਇਹੀ ਕਹਿਣਾ ਚਾਹਾਂਗਾ ਕਿ ਵੱਧ ਤੋਂ ਵੱਧ ਸੇਵਾ ਕੀਤੀ ਜਾਵੇ ਤੇ ਦਾਨ ਪੁੰਨ ਕੀਤਾ ਜਾਵੇ ਤੇ ਦਰਖਤ ਲਗਾਏ ਜਾਣ ਤਾਂ ਜੋ ਕਿ ਗਰਮੀ ਤੋਂ ਬਚਿਆ ਜਾ ਸਕੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਜਿੰਨੇ ਦਰਖਤ ਲਗਾਵਾਂਗੇ ਤਾਂ ਮੌਸਮ ਠੰਡਾ ਹੋਊਗਾ ਤੇ ਸਾਰੇ ਜੀਵ ਜੰਤੂ ਵਧੀਆ ਰਹਿਣਗੇ।
ਇੱਕ ਹਰਦੀਪ ਜੀ, ਦੇਖਣ ਜਾਂਦਾ ਕਿ ਦਰਖਤ ਕੱਟੇ ਤਾਂ ਜ਼ਰੂਰ ਜਾਂਦੇ ਆ, ਪਰ ਲਗਾਏ ਨਹੀਂ ਜਾਂਦੇ ਹੈਗੇ। ਕੀ ਕਹਿਣਾ ਚਾਹੋਗੇ?
ਹਾਂ ਸਰ, ਇਹ ਦਿੱਕਤ ਆ ਰਹੀ ਕਿਉਂਕਿ ਰੋਡ ਬਣਦੇ ਕਾ ਦੇਖਿਆ ਯਾਰ ਕਿ ਹਾਈਵੇ ਬਣਦੇ ਆ, ਹਾਈਵੇ ਤੇ ਸਾਈਡ ਤੇ ਰੋਡ ਜੋ ਦਰਖਤ ਬਣਦਾ ਤੇ ਦਰਖਤ ਕੱਟ ਲਏ ਜਾਂਦੇ ਹਨ, ਪਰ ਓਨੇ ਦਰਖਤ ਨਹੀਂ ਲਾਏ ਜਾਂਦੇ। ਪਰ ਆਪਾਂ ਇਹ ਐਜ ਏ ਹਿਊਮਨ ਬੀਇੰਗ ਹਰੇਕ ਬੰਦੇ ਨੂੰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਦਰਖਤ ਲਗਾਉਣੇ ਚਾਹੀਦੇ ਆ, ਤਾਂ ਜੋ ਹਵਾ ਸਾਨੂੰ ਵਧੀਆ ਮਿਲੇ ਤੇ ਗਰਮੀ ਤੋਂ ਹੀ ਬਚਿਆ ਜਾ ਸਕੇ। ਦਰਖਤ ਜਿੰਨੇ ਲਗਾਵਾਂਗੇ ਤਾਂ ਗਰਮੀ ਤੋਂ ਘੱਟ ਹੋਊਗੀ।